ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਜੇਲ੍ਹ ਚੋਂ ਸੁਨੇਹਾ ਆਇਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜੀ ਕਿ ਇੱਕ ਵਾਰ ਫਿਰ ਤੋਂ ਧੱਕੇਸ਼ਾਹੀ ਦੇ ਉੱਤੇ ਉਤਰ ਆਈ ਹੈ ਤੇ ਦੂਜੇ ਪਾਸੇ ਅਜਿਹੀਆਂ ਅਫਵਾਹਾਂ ਤੱਕ ਫੈਲਾਈਆਂ ਜਾ ਰਹੀਆਂ ਨੇ ਤੇ ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਤੱਕ ਕੀਤਾ ਜਾ ਰਿਹਾ ਹੈ। ਤੇ ਹੁਣ ਇਮਾਨ ਸਿੰਘ ਖਾਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਬੀਤੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਨੂੰ ਲੈ ਕੇ ਜਿਹੜੇ ਕਿ ਬਿਆਨ ਦਿੱਤੇ ਜਾ ਰਹੇ ਸੀ, ਉਸ ਦੇ ਉੱਤੇ ਇਹ ਬਿਲਕੁਲ ਹੀ ਅਫਵਾਹਾਂ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿ ਜੇਲ੍ਹੋਂ ਸੁਨੇਹਾ ਆਇਆ ਤੇ ਉਹਨਾਂ ਨੇ ਕਹਿਣਾ ਹੈ ਕਿ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸਰਕਾਰ ਦੇ ਦੁਆਰਾ, ਉਸ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਤੇ ਹੁਣ ਉੱਥੇ ਹੀ ਐਨਐਸਏ ਨੂੰ ਲੈ ਕੇ ਵੀ ਉਹਨਾਂ ਨੇ ਕੁਝ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਇਮਾਨ ਸਿੰਘ ਖਾਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਥੇ ਡਿਬਰੂਗੜ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲੈਕਟ ਕਰਕੇ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ ਐਨਐਸਏ ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ। ਇੱਥੇ ਡਿਬਰੂਗੜ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲੈਕਟ ਕਰਕੇ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ ਐਨਐਸਏ ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ। ਇੱਥੇ ਡਿਬਰੂਗੜ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲੈਕਟ ਕਰਕੇ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ ਐਨਐਸਏ ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ। ਇੱਥੇ ਡਿਬਰੂਗੜ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲਿੱਕ ਕਰਕੇ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ ਐਨਐਸਏ ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ।